ਜਿਹੜੀ ਇਹ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ, ਠੀਕ ਹੈ। ਇਹ ਜਾਣਬੁੱਝ ਕੇ ਡਰਾਈਵਰ ਇੱਧਰ ਦੀ ਗੱਡੀ ਲੈ ਕੇ ਆਇਆ, ਜੋ ਇਹਦੇ ਕਰਕੇ ਐਕਸੀਡੈਂਟ ਹੋਇਆ। ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ। ਇਹ ਇਹਨਾਂ ਡਰਾਈਵਰ ਨੂੰ ਵੀ ਹਰਜਾਨਾ ਹੋਣਾ ਚਾਹੀਦਾ, ਇਹਨਾਂ ਸਕੂਲ ਵਾਲਿਆਂ ਨੂੰ ਵੀ ਹਰਜਾਨਾ ਹੋਣਾ ਚਾਹੀਦਾ ਕਿ ਗੱਡੀ ਕਿਉਂ ਇੱਧਰ ਦੀ ਆਈ।
ਬਟਾਲਾ 'ਚ ਸਕੂਲ ਬੱਸ ਪਲਟਣ ਨਾਲ ਹੋਇਆ ਵੱਡਾ ਹਾਦਸਾ, ਕਈ ਬੱਚੇ ਹੋਏ ਜ਼ਖਮੀ। ਇਹ ਘਟਨਾ ਬਟਾਲਾ ਦੇ ਇੱਕ ਨਿੱਜੀ ਸਕੂਲ ਦੀ ਹੈ। ਜਦੋਂ ਬਟਾਲਾ ਸਕੂਲ ਦੀ ਬੱਸ ਬੱਚਿਆਂ ਨੂੰ ਲੈ ਕੇ ਡੱਲਾ ਮੋੜ ਤੋਂ ਕਾਦੀਆਂ ਵੱਲ ਨੂੰ ਰਵਾਨਾ ਹੋਈ ਤਾਂ ਅੱਗੇ ਸੜਕ ਖਰਾਬ ਹੋਣ ਕਾਰਨ ਡਰਾਈਵਰ ਨੇ ਬੱਸ ਨੂੰ ਲੀਰਾਂ ਰੋਡ ਤੇ ਚਾੜ੍ਹ ਲਿਆ ਤੇ ਸੜਕ ਇੱਟਾਂ ਨਾਲ ਬਣੀ ਹੋਈ ਸੀ, ਜਿਸ ਤੇ ਬਾਰਿਸ਼ ਹੋਣ ਕਰਕੇ ਰਸਤਾ ਖਰਾਬ ਹੋਇਆ ਸੀ, ਪਰ ਡਰਾਈਵਰ ਨੇ ਸ਼ਾਰਟਕਟ ਮਾਰਨ ਦੇ ਚੱਕਰ ਦੇ ਵਿੱਚ ਇਸ ਰਸਤੇ ਤੋਂ ਜਾਣਾ ਠੀਕ ਸਮਝਿਆ, ਪਰ ਜਦ ਬੱਸ ਅੱਧ ਵਿਚਾਲੇ ਪਹੁੰਚੀ ਤਾਂ ਖੇਤਾਂ ਵਿੱਚ ਪਲਟ ਗਈ, ਜਿਸ ਨਾਲ ਬੱਚਿਆਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਇਸ ਵਿੱਚ ਤਕਰੀਬਨ 20 ਤੋਂ 25 ਬੱਚੇ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਪਿੰਡ ਵਾਸੀਆਂ ਦੀ ਮਦਦ ਨਾਲ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਸ ਹਾਦਸੇ ਦੇ ਵਿੱਚ ਕਈ ਬੱਚੇ ਗੰਭੀਰ ਜ਼ਖਮੀ ਹੋਏ ਹਨ। ਇਸ ਦੀ ਪੂਰੀ ਘਟਨਾ ਦੀ ਜਾਣਕਾਰੀ ਸਾਨੂੰ ਦੇਣ ਦੇ ਲਈ ਸਾਡੇ ਨਾਲ ਜੁੜੇ ਆ ਲਵਪ੍ਰੀਤ ਸਿੰਘ ਖੁਸ਼ੀਪੁਰ। ਆਪਾਂ ਗੱਲਬਾਤ ਕਰਦੇ ਹਾਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਨਾਲ। ਲਵਪ੍ਰੀਤ ਸਿੰਘ ਜੀ, ਜਿਹੜੀ ਇਹ ਬੱਸ ਅੱਜ ਇੱਕ ਪਲਟੀ ਆ, ਉਹਦੇ ਬਾਰੇ ਜਾਣਕਾਰੀ ਦਿਓ। ਇਹ ਕਿੰਨੇ ਦੇ ਵਿੱਚ ਬੱਚੇ ਸਨ ਤੇ ਬੱਸ ਕਿਸ ਤਰ੍ਹਾਂ ਪਲਟ ਗਈ?
ਇਹਦੇ ਵਿੱਚ ਜਾਣਕਾਰੀ ਸਰ ਇਹ ਆ ਵੀ ਬੱਚੇ ਕਾਫੀ, ਤਕਰੀਬਨ 40 ਤੋਂ 50 ਬੱਚੇ ਇਹਨਾਂ ਦੀ ਬੱਸਾਂ 'ਚ ਹੁੰਦੇ ਨੇ, ਕਿਉਂਕਿ ਵੱਖ ਤਰ੍ਹਾਂ ਦੀਆਂ ਬੱਸਾਂ ਨੇ, ਕੁਝ ਵੱਡੇ ਸਾਈਜ਼ ਦੀਆਂ ਤੇ ਕੁਝ ਨਿੱਕੀਆਂ ਨੇ। ਇਹ ਇਸ ਮਹੀਨੇ ਦੇ ਵਿੱਚ ਕਮ ਸੇ ਕਮ 10-15 ਜਿਹੜੀਆਂ ਨੇ ਇਹ ਬੱਸਾਂ ਜਿਹੜੀਆਂ ਨੇ ਸਰ, ਇਹ ਇਸੇ ਜਿਹੜੀਆਂ ਨੇ ਕੰਡੀਸ਼ਨ ਦੇ ਹਾਲਾਤ ਹੋਈਆਂ ਨੇ, ਕਿਉਂਕਿ ਜਾਂ ਤਾਂ ਡਰਾਈਵਰ ਜਿਹੜੇ ਨੇ ਮੇਰੇ ਖਿਆਲ ਨਾਲ ਕੋਈ ਨਸ਼ੇ ਵਗੈਰਾ ਦਾ ਸੇਵਨ ਕਰਦੇ ਨੇ ਤੇ ਜਾਂ ਮਤਲਬ ਕਿਤੇ ਨਾ ਕਿਤੇ ਪ੍ਰਕਾਰ ਦੀ ਕੋਈ ਨਾ ਕੋਈ ਅਗਨੇਰੀ ਜਿਹੜੀ ਹੈ ਨਾ ਲਾਪਰਵਾਹੀ ਜਿਹੜੀ ਹੋਣ ਡਈ ਆ।
ਜੀ। ਜੀ।
ਹਾਂਜੀ। ਸਰ ਇਹ ਬੱਚੇ ਸਰ ਜਿਹੜੀਆਂ ਪਹਿਲੀਆਂ ਬੱਸਾਂ ਜਿਹੜੀਆਂ ਡਿੱਗੀਆਂ ਨੇ ਕੁਝ ਖਾਨੋਵਾਲ ਜ਼ਿਲ੍ਹਾ ਗੁਰਦਾਸਪੁਰ ਦੇ ਏਰੀਏ 'ਚ, ਉਹਨਾਂ ਕਾਫੀ ਜਿਹੜੀਆਂ ਨਾ ਉਹਨਾਂ ਦੀ ਮੇਰੇ ਖਿਆਲ ਨਾਲ ਬਾਹਾਂ ਬੂਹਾਂ ਫ੍ਰੈਕਚਰ ਹੋ ਗਈਆਂ ਜਾਂ ਕੁਝ ਹੋਰ ਜਿਹੜੀ ਆ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਉਹਨਾਂ ਨੂੰ ਜਿਹੜੀ ਇਹ ਸੱਟਾਂ ਜਿਹੜੀਆਂ ਚੋਟਾਂ ਆਈਆਂ ਨੇ।
ਬੱਚੇ ਕਿੰਨੇ ਕੁ ਜਿਹੜੇ ਜ਼ਖਮੀ ਹੋਏ ਨੇ?
ਤੇ ਇਸ ਜਿਹੜੀ ਬੱਸ ਦੇ ਵਿੱਚ ਜਿਹੜੀ ਆ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਫਿਲਹਾਲ, ਪਰ ਤਕਨੀਕੀ ਜਿਹੜੀਆਂ ਗੁੱਝੀਆਂ ਜਿਹੜੀਆਂ ਸੱਟਾਂ ਆਪਾਂ ਗੰਭੀਰ ਨਹੀਂ ਕਹਿ ਸਕਦੇ, ਉਹ ਬੱਚਿਆਂ ਨੂੰ ਥੋੜ੍ਹੀ ਬਹੁਤੀਆਂ ਆਈਆਂ ਨੇ।
ਜੀ, ਉੱਥੇ ਰਾਹਗੀਰਾਂ ਦੇ ਨਾਲ ਜਿਹੜੇ ਮੌਕੇ ਤੇ ਲੋਕ ਸਨ, ਉਹਨਾਂ ਨਾਲ ਗੱਲਬਾਤ ਹੋਈ ਆ ਵੀ ਕੀ ਕਾਰਨ ਹੋਇਆ ਜਿਹੜੀ ਇਹ ਬੱਸ ਖੇਤਾਂ ਦੇ ਵਿੱਚ ਡਿੱਗੀ ਹੈ?
ਕਾਰਨ ਸਰ ਇਹਦਾ ਇਹ ਵੀ ਕੁਝ ਜਿਹੜੇ ਬੱਸਾਂ ਦੀ ਜਿਹੜੀ ਆ ਡਰਾਈਵਰ ਹੈ, ਇਹਨਾਂ ਦੇ ਵਿੱਚੋਂ ਇਹਨਾਂ ਦੇ ਤਾਂ ਪਹਿਲੀ ਗੱਲ ਇਹਨਾਂ ਦੇ ਕੋਈ ਡੋਪ ਟੈਸਟ ਹੀ ਨਹੀਂ ਕਰਵਾਏ ਜਾਣ ਡੇ ਜਿੰਨੇ ਵੀ ਸਕੂਲ ਆ, ਤੇ ਨਾ ਹੀ ਇਹਨਾਂ ਦੇ ਜਿਹੜੀਆਂ ਇਹ ਜਿਹੜੇ ਡਰਾਈਵਰ ਹੈ ਇਹ ਬਿਲਕੁਲ ਵਿਦਆਊਟ ਨੇ। ਮਤਲਬ ਅੱਜ ਕੋਈ ਬੱਸ ਚਲਾ ਕੇ ਲੈ ਜਾਂਦਾ ਜਾਂ ਐਮਰਜੈਂਸੀ ਪੈ ਜੇ ਤੇ ਕੱਲ੍ਹ ਨੂੰ ਕੋਈ ਇਹਨਾਂ ਦੀ ਬੱਸਾਂ ਤੇ ਜਿਹੜਾ ਮਤਲਬ ਯੂਜ਼ ਕਰਦਾ ਹੈਗਾ। ਮਤਲਬ ਪ੍ਰਸ਼ਾਸਨ ਦਾ ਇਹ ਇਸ ਜਿਹੜੀਆਂ ਬੱਸਾਂ ਸਕੂਲਾਂ ਦੀ ਜਿਹੜੀ ਬੱਸਾਂ ਚੱਲਣੀਆਂ, ਇਹਨਾਂ ਨੂੰ ਕੋਈ ਧਿਆਨ ਨਹੀਂ, ਨਾ ਤੇ ਇਹਨਾਂ ਦੇ ਕੋਲ ਜਿਹੜੇ ID card available ਨੇ, ਨਾ ਇਹ ਵਰਦੀ 'ਚ ਆਪਣੀ 'ਚ ਹੁੰਦੇ ਨੇ।
ਹੂੰ।
ਤੇ ਇਹ ਸਭ ਹਾਂਜੀ।
ਇਹਦੇ ਵਿੱਚ ਪਹਿਲਾਂ ਵੀ ਕਾਫੀ ਜਿਹੜੀਆਂ ਤੁਸੀਂ ਦੱਸਿਆ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਜਿਹੜੀਆਂ 10 ਬੱਸਾਂ ਡਿੱਗ ਪਈਆਂ ਸਨ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਗੱਲ ਨਹੀਂ?
ਹਾਂਜੀ। ਕੋਈ ਪ੍ਰਸ਼ਾਸਨ ਅਧਿਕਾਰੀ ਨੇ ਅਜੇ ਤੱਕ ਪਹੁੰਚ ਨਹੀਂ ਕੀਤੀ। ਮੈਨੂੰ ਲੱਗਦਾ ਵੀ ਪ੍ਰਸ਼ਾਸਨ ਵੀ ਕੋਈ ਵੱਡੇ ਜਿਹੜੇ ਆ ਭਿਆਨਕ ਜਿਹੜੇ ਹਾਦਸੇ ਦੀ ਉਡੀਕ ਕਰ ਰਿਹਾ ਹੈ ਤੇ ਫਿਰ ਹੀ ਜਿਹੜਾ ਵਾ ਵੀ ਇਹ ਇਸ ਚੀਜ਼ ਨੂੰ ਜਿਹੜਾ ਵਾ ਉੱਥੇ ਪ੍ਰਸ਼ਾਸਨ ਅਧਿਕਾਰੀ ਪਹੁੰਚਣ, ਕਿਉਂਕਿ ਵੱਖ-ਵੱਖ ਸਕੂਲਾਂ ਵੱਲੋਂ ਵੀ ਇਹ ਜਦੋਂ ਬੱਸ ਕੋਈ ਡਿੱਗ ਜਾਂਦੀ, ਨਾ ਤਾਂ ਸਕੂਲ ਦਾ ਕਰਮਚਾਰੀ ਕੋਈ ਮਗਰ ਮੌਕੇ ਤੇ ਮੌਜੂਦ ਹੁੰਦਾ ਵਾ, ਇਹ ਤਾਂ ਪਿੰਡ ਵਾਲੇ ਜਾਂ ਰਾਹਗੀਰਾਂ ਦੇ ਜਿਹੜੀ ਆ ਤੇ ਸਹਿਯੋਗ ਦੇ ਨਾਲ ਹੀ ਇਹ ਬੱਚੇ ਜਿਹੜੇ ਨੇ ਰੈਸਕਿਊ ਕਰ ਲਏ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ ਵੀ ਹੈਡੇ ਪਾ ਪਾ ਕੇ ਜਿਹੜੀਆਂ ਨੇ ਜਿੰਨੀਆਂ ਵੀ ਬੱਸਾਂ ਅੱਜ ਕੱਲ੍ਹ ਡਿੱਗਣ ਡੀਆਂ ਨੇ ਗੁਰਦਾਸਪੁਰ, ਉਹਨਾਂ ਨੂੰ ਸਾਰੀਆਂ ਨੂੰ ਮਸ਼ੀਨਾਂ ਦੇ ਨਾਲ ਹੀ ਕੱਢਿਆ ਜਾਣ ਡਿਆ ਵਾ ਤੇ ਡਿੱਗਣ ਸਾਰੀਆਂ ਹੀ ਇੱਕ ਜਿਹੜੀ ਸਾਈਡ ਨੂੰ ਡਿੱਗਣ ਡੀਆਂ ਨੇ।
ਤੇ ਇਸ ਕਰਕੇ ਇਹ ਬਹੁਤ ਵੱਡਾ ਜਿਹੜਾ ਵਾ ਹਾਦਸੇ ਨੂੰ ਜਿਹੜਾ ਵਾ ਇਹ ਦੇ ਸਕਦੀਆਂ ਨੇ, ਸੱਦਾ ਦੇ ਸਕਦੀਆਂ ਨੇ।
ਜੀ ਜੀ, ਤੇ ਬੱਚਿਆਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਨਾਲ ਗੱਲਬਾਤ ਹੋਈ ਹੈ? ਕੀ ਕਹਿਣਾ ਉਹਨਾਂ ਦਾ ਇਸ ਬਾਰੇ?
ਬੱਚਿਆਂ ਦੇ ਪੇਰੈਂਟਸ ਦਾ ਵੱਖ-ਵੱਖ ਜਿਹੜੇ ਪ੍ਰਿੰਸੀਪਲ ਨੂੰ ਜਾ ਕੇ ਜਿਹੜੀ ਵੱਖ-ਵੱਖ ਤਰ੍ਹਾਂ ਦੀ ਜਿਹੜੀ ਆ ਦਈ ਕੰਪਲੇਨ ਦਿੱਤੀ ਜਾਂਦੀ ਹੈ, ਪਰ ਉਸ ਤੇ ਕੋਈ ਵੀ ਐਕਸ਼ਨ ਨਹੀਂ ਲਿਆ ਜਾਂਦਾ, ਕਿਉਂਕਿ ਇਹਨਾਂ ਦੇ ਕੋਲ ਜਿਹੜੀਆਂ ਆਪ ਦੀਆਂ ਬੱਸਾਂ ਜਿਹੜੀਆਂ ਸਕੂਲਾਂ ਦੀਆਂ ਘੱਟ ਨੇ, ਇਹਨਾਂ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਜ਼ਿਆਦੀਆਂ ਜਿਹੜੀਆਂ ਇਸ ਚੀਜ਼ ਤੇ ਲਗਾਈਆਂ ਨੇ ਸਕੂਲਾਂ ਨੂੰ ਜਿਹੜੇ ਬੱਚੇ ਡ੍ਰੌਪ ਕਰਨ ਵਾਸਤੇ।
ਸਕੂਲ ਪ੍ਰਬੰਧਕਾਂ ਨਾਲ ਇਸ ਸੰਬੰਧ ਵਿੱਚ ਤੁਹਾਡੀ ਕੋਈ ਗੱਲਬਾਤ ਹੋਈ? ਕੀ ਕਹਿਣਾ ਉਹਨਾਂ ਦਾ?
ਪ੍ਰਬੰਧਕਾਂ ਨੇ ਇਸ ਬਾਰੇ ਗੱਲਬਾਤ ਇਹ ਹੋਈ ਵੀ ਉਹਨਾਂ ਦਾ ਕਹਿਣਾ ਵੀ ਇਸ ਤੇ ਜਿਹੜੀ ਆ ਮਤਲਬ ਮੁੱਢਲੀ ਜਿਹੜੀ ਜਾਂਚ ਕੀਤੀ ਜਾਏ ਵੀ ਕਿੱਥੇ ਜਿਹੜਾ ਮਤਲਬ ਇਹ ਰਹਿਣ ਡਿਆ। ਕੁਝ ਤਾਂ ਜਿਹੜੇ ਜਿਹੜੇ ਡਰਾਈਵਰ ਨੇ ਉਹ ਬਿਲਕੁਲ ਸਹੀ ਨੇ, ਪਰ ਕੁਝ ਜਿਹੜੀ ਲੋਕਾਂ ਦੇ ਵੱਲੋਂ, ਆਮ ਜਿਹੜੀ ਪਬਲਿਕ ਵੱਲੋਂ ਵੀ ਜਿਹੜੀ ਲਾਪਰਵਾਹੀ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਸਹਿਯੋਗ ਨਹੀਂ ਦਿੱਤਾ ਜਾਂਦਾ, ਕਿ ਮਤਲਬ ਰਾਹ ਰਸਤੇ ਛੋਟੇ ਹੋਣ ਕਰਕੇ ਇਹਨਾਂ ਨੂੰ ਜਿਹੜੀ ਲਾਪਰਵਾਹੀ ਕਰਕੇ ਥੋੜੀ ਰਸਤਾ ਵੀ ਘੱਟ ਦਿੱਤਾ ਜਾਂਦਾ ਬੱਸਾਂ ਨੂੰ, ਤਾਂ ਵੀ ਜਿਹੜੀਆਂ ਨੇ ਇਹ ਹਾਦਸੇ ਦਾ ਜਿਹੜਾ ਸ਼ਿਕਾਰ ਹੋ ਜਾਂਦੀਆਂ ਨੇ।
ਜਿਸ ਤਰ੍ਹਾਂ ਤੁਸੀਂ ਕਿਹਾ, ਹਾਂ, ਲੋਕਾਂ ਨੂੰ ਸਮਝਣਾ ਚਾਹੀਦਾ ਕਿ ਸਕੂਲ ਦੀ ਬੱਸ ਆ ਰਹੀ ਹੈ, ਜੇ ਅੱਗੇ ਤੋਂ ਆ ਰਹੀ ਹੈ ਤਾਂ ਉਸ ਨੂੰ ਰਸਤਾ ਦੇਣਾ ਪਹਿਲ ਬਣਦੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਜਿਹੜਾ ਆਮ ਜਿਹੜੀ ਪਬਲਿਕ ਹੈ ਇਸ ਨੂੰ ਵੀ ਜਿਹੜਾ ਸਹਿਯੋਗ ਦੇਣਾ ਚਾਹੀਦਾ, ਜਿੱਦਾਂ ਹੀ ਐਂਬੂਲੈਂਸ ਨੂੰ ਸਹਿਯੋਗ ਦਿੰਦੇ ਨੇ ਉਦਾਂ ਹੀ ਇਹ ਸਕੂਲ ਬੱਸ ਨੂੰ ਵੀ ਜਿਹੜਾ ਸਹਿਯੋਗ ਦੇਣਾ ਚਾਹੀਦਾ।
ਬਿਲਕੁਲ ਲਵਪ੍ਰੀਤ ਜੀ, ਤੁਹਾਡਾ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਹੈ।
ਠੀਕ ਠੀਕ।
ਜੁੜੇ ਰਹੋ ਤੁਸੀਂ, ਅੱਗੇ ਤੋਂ ਅਪਡੇਟ ਲਈ ਤੁਹਾਡੇ ਨਾਲ ਕਾਲ ਕਰਾਂਗੇ ਜੀ। ਧੰਨਵਾਦ।
ਔਰ ਮੇਰਾ ਦੋਸਤ ਆ ਤੰਦੋਈ ਦਾ ਫੋਨ ਕਰਨ ਡਿਆ।
ਇਹ ਬੰਦੇ ਨੇ ਸਰ ਜਿਹੜਾ
ਉਹ ਯਾਰ ਛੇਤੀ ਆ, ਇੱਥੇ ਰਸ਼ ਵਾ।
ਠੀਕ ਹੈ, ਮਨਾ ਕਰਨ ਦੇ ਤੁਹਾਨੂੰ?
ਇਹ ਸਰ ਵੀਡੀਓ ਤੋਂ ਮਨਾ ਕਰਨ ਦੇ ਨੇ ਤੇ ਇਹਨਾਂ ਨੇ ਆਪਣੇ ਇੰਸ਼ੋਰੈਂਸ ਤੱਕ ਗੱਡੀ ਦੇ ਜਿੱਥੋਂ ਆੜਿਆਂ ਦੀ ਕੰਪਨੀ ਲਈ ਆ, ਉੱਥੋਂ ਵੀ ਇਹ ਪੂਰਾ ਇਹ ਕਹਿਣ ਦੇ ਵੀ ਸਾਨੂੰ ਬੈਨੀਫਿਟ ਮਿਲ ਜਾਏ।
ਅੱਛਾ।
ਲੇਕਿਨ ਇਹ ਆਪਣਾ।
ਉਹਦੀ ਲਾਪਰਵਾਹੀ ਨਾ ਹੋਇਆ। ਇਹ ਰਾਹ ਬਿਲਕੁਲ ਛੋਟਾ ਵਾ, ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ, ਇਹ ਰਾਹ ਥਾਣੀ ਜਿਹੜੀ ਇਹ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ, ਠੀਕ ਹੈ। ਇਹ ਜਾਣਬੁੱਝ ਕੇ ਡਰਾਈਵਰ ਇੱਧਰ ਦੀ ਗੱਡੀ ਲੈ ਕੇ ਆਇਆ, ਜੋ ਇਹਦੇ ਕਰਕੇ ਐਕਸੀਡੈਂਟ ਹੋਇਆ। ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ। ਇਹ ਇਹਨਾਂ ਡਰਾਈਵਰ ਨੂੰ ਵੀ ਹਰਜਾਨਾ ਹੋਣਾ ਚਾਹੀਦਾ, ਇਹਨਾਂ ਸਕੂਲ ਵਾਲਿਆਂ ਨੂੰ ਵੀ ਹਰਜਾਨਾ ਹੋਣਾ ਚਾਹੀਦਾ ਕਿ ਗੱਡੀ ਕਿਉਂ ਇੱਧਰ ਦੀ ਆਈ।
ਕਿੰਨੇ ਕੁ ਬੱਚੇ?
ਇਹਦੇ ਵਿੱਚ ਘੱਟੋ ਘੱਟ 20-25 ਬੱਚੇ।
ਸੱਟਾਂ ਲੱਗੀਆਂ?
ਹਾਂਜੀ, ਬੱਚਿਆਂ ਦੇ ਸੱਟਾਂ ਲੱਗੀਆਂ। ਸਾਡਾ ਮੇਰਾ ਦੋਸਤ ਦੀ ਬੱਚੀ ਸੀ, ਉਹਦੇ ਸਿਰ ਤੇ ਸੱਟ ਲੱਗੀ, ਉਹਨੇ ਖੁਦ ਮੈਨੂੰ ਫੋਨ ਕੀਤਾ। ਮੈਂ ਅੰਮ੍ਰਿਤਸਰ ਹੀ, ਮੈਂ ਉੱਥੋਂ ਆਇਆ, ਮੈਨੂੰ ਕਹਿੰਦਾ ਵੀ ਤੁਹਾਡੇ ਪਿੰਡ ਮੇਰੇ ਬੱਚੇ ਦੇ ਸੱਟ ਲੱਗ ਗਈ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਲਾਂ। ਇਹ ਜੋ ਹਾਦਸਾ ਹੋਇਆ ਹੈ, ਐਕਸੈਲਸੀਅਰ ਸਕੂਲ ਬਟਾਲਾ ਦੀ ਬੱਸ ਸੀਗੀ। ਇਹ ਅਣਜਾਣ ਸੀ ਡਰਾਈਵਰ, ਇਹ ਰਸਤੇ ਕਦੇ ਬੱਸ ਨਹੀਂ ਆਈ। ਇਹ ਰਸਤਾ ਛੋਟਾ ਸੀ, ਅੱਗੇ ਰਸ਼ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾ ਲਈ। ਉਹਦੀ ਅਣਗਹਿਲੀ ਵੀ ਕਹਿ ਲਓ ਜਾਂ ਪਹਿਲੀ ਵਾਰੀ ਉਹ ਇਸ ਰਸਤੇ ਬੱਸ ਆਈ ਆ, ਇਸ ਵਜ੍ਹਾ ਦੇ ਨਾਲ ਇਹ ਐਕਸੀਡੈਂਟ ਹੋਇਆ। ਇਹਦੇ ਵਿੱਚ ਮੇਰੇ ਆਉਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ, ਤਕਰੀਬਨ ਕੋਈ 10 15 20 ਦੇ ਲਾਗੇ ਬੱਚੇ ਕਹਿੰਦੇ ਹੈਗੇ ਸੀਗੇ। ਸੱਟਾਂ ਦਾ ਕੁਝ ਕਹਿੰਦੇ ਲੱਗੀਆਂ, ਕੁਝ ਕਹਿੰਦੇ ਵੀ ਨਹੀਂ ਲੱਗੀਆਂ, ਅਜੇ ਕੁਝ ਪੱਕਾ ਨਹੀਂ ਜੇ ਕਹਿ ਸਕਦੇ। ਇੱਕ ਦੋ ਬੱਚੇ ਦੇ ਸ਼ਾਇਦ ਲੱਗੀ ਸੱਟ। ਇਹ ਐਕਸੈਲਸੀਅਰ, ਇਹ ਬਟਾਲੇ ਤੋਂ।
ਕੀ ਮੰਗ ਕਰਨਾ ਚਾਹੁੰਦੇ?
ਅਸੀਂ ਤਾਂ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ, ਡੀਸੀ ਤੱਕ ਇਹਦੇ ਗਏ ਹੋਏ ਆ, ਅਜੇ ਤੱਕ ਸਾਨੂੰ 8-9 ਮਹੀਨੇ ਹੋ ਗਏ, ਇਹਦੇ ਰਸਤੇ ਦਾ ਕੋਈ ਹੱਲ ਹੀ ਨਹੀਂ ਹੋਇਆ। ਅਸੀਂ ਦੇਖੋ ਸਾਡੇ ਪਿੰਡ ਤੋਂ ਦੋ ਰਸਤੇ ਆਉਂਦੇ, ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ ਵੀ ਇਹ ਮੋਟਰਸਾਈਕਲ ਦੇ ਲਾਇਕ ਨਹੀਂ ਹੈਗਾ ਵੀ ਬੱਸ ਇੱਥੋਂ ਕਿੱਥੇ ਚੱਲ ਜਾਣੀ ਹੈ। ਸਕੂਲ ਪ੍ਰਸ਼ਾਸਨ ਨੂੰ ਇਹੀ ਆ ਵੀ ਘੱਟੋ ਘੱਟ ਬੱਚਿਆਂ ਦਾ ਤੇ ਦੇਖਣ ਵੀ ਰਸਤਾ ਵੇਖ ਕੇ ਆਪਣੀ ਬੱਸ, ਇੱਕ ਤੇ ਰੂਟ ਨਹੀਂ ਸੀ ਇਹ ਬੱਸ ਦਾ, ਉਹ ਵੀ ਰਸ਼ ਦੀ ਵਜ੍ਹਾ ਨਾਲ ਵੇਟ ਨਹੀਂ ਕੀਤੀ ਤਾਂ ਉਹ ਇਸ ਗਲਤ ਰਸਤੇ ਆ ਗਿਆ।